ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਬਾਡੀ ਬਣਤਰ ਦੀ ਚੰਗੀ ਆ, ਚੰਗੀ ਸੰਭੀ ਪਲੀ ਆ, ਥਣ ਲੇਵੇ ਦੀ ਸਾਫ ਆ, ਨਾੜਾਂ ਨੂੜਾਂ ਚੰਗੀਆਂ ਗਈਆਂ ਤੇ ਥਣ ਬਹੁਤ ਚੰਗੇ ਆ, ਮੁੱਠੀ ਦੀ ਚਵਾਈ ਵਾਲੇ ਥਣ ਆ ਤੇ ਕੁੰਡੇ ਸਿੰਗ ਆ ਗਏ। ਤੇ ਜੋ ਡਿਟੇਲ ਆ ਉਹ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ। ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਦਿਖਾਵਾਂਗੇ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਜਿਹਨੂੰ ਵੀ ਪਸੰਦ ਆਉਂਦੀ ਹੈ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਵੀਡੀਓ ਦੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ ਤੁਹਾਡੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਆਪਣਾ ਜਗਸੀਰ ਸਿੰਘ ਹੈ ਜੀ, ਪਿੰਡ ਆਦਮਪੁਰਾ,
ਠੀਕ ਹੈ। ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਹਨਾ?
ਜ਼ਿਲ੍ਹਾ ਬਠਿੰਡਾ।
ਠੀਕ ਹੈ। ਤੇ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਕਿਹੜਾ ਸੂਆ ਸੂੰਦੀ ਆ ਇਹ?
ਇਹ ਤੀਜਾ ਸੂਆ ਜੀ, ਤੀਜਾ।
ਤੀਜਾ ਸੂਆ। ਕਿੰਨੇ ਕੁ ਦਿਨ ਕੱਢਦੀ ਆ?
ਸਭ ਤੱਕ ਲੈ ਜੂ ਅੱਠ ਸੱਤ ਲੈ ਜੂ।
ਇੱਕ ਹਫ਼ਤਾ ਲੈ ਜੂਗੀ। ਠੀਕ ਹੈ। ਤੇ ਦੁੱਧ ਦੀ ਕਿੰਨੀ ਉਮੀਦ ਹੈਗੀ?
ਦੁੱਧ ਤੇਰਾਂ ਕਿਲੋ ਹੋ।
ਦੂਜੇ ਸੂਏ 'ਚ ਤੇਰਾਂ ਕਿਲੋ ਦਿੱਤਾ, ਤੇ ਇਸ ਵਾਰ ਕਿੰਨੀ ਉਮੀਦ ਆ ਆਪਾਂ ਨੂੰ?
ਹਾਂ ਹਾਂ ਵੀ ਬਸ ਇਹਨਾਂ ਗਰਮੀ ਆ, ਬਾਰਾਂ ਤੇਰਾਂ ਕਿਲੋ ਅੱਜ।
ਵੀ ਇੰਨਾ ਕੁ ਤਾਂ ਦੇ ਦੂਗੀ, ਹੈ ਨਾ?
ਹਾਂ ਹਾਂ
ਬਾਕੀ ਸੇਵਾ ਤੇ ਆ, ਵੱਧ ਵੀ ਸਕਦੀ ਆ ਨਾ।
ਜੇ ਵੱਧ ਕਰ ਲਓ, ਵੱਧ ਕਰ।
ਠੀਕ ਆ। ਤੇ ਮੁੱਲ ਕਿੰਨਾ ਕਰਦੇ ਆਪਾਂ?
ਮੁੱਲ ਇੱਕ ਤੀਹ ਦੀ ਦੇ ਦੇ।
ਮੁੱਲ ਇੱਕ ਤੀਹ, ਬਾਕੀ ਹੋ ਜੂ ਮੌਕੇ ਤੇ ਮਾੜਾ ਮੋਟਾ, ਹਨਾ?
ਹਾਂ ਹਾਂ, ਚੱਲ ਮਾੜਾ ਮੋਟਾ ਹੋ ਜੂ।
ਠੀਕ ਆ। ਤੇ ਊਂ ਕਿਵੇਂ ਆ ਚੋਣ ਚਾਣ ਚ?
ਹੁਣ ਚ ਵਧੀਆ, ਕੋਈ ਚੋਲੋ।
ਸਹੀ ਆ?
ਹਾਂ ਜੀ, ਹੁਣ ਸਹੀ ਹੈ।
ਥਣਾ ਥੁਣਾ ਨੂੰ ਸਾਫ ਸੁਥਰੀ ਆ?
ਹਾਂ, ਕੋਈ
ਠੀਕ ਠੀਕ ਆ। ਤੇ ਖੋਲ ਕੇ ਗੇੜਾ ਦਵਾ ਦੇ। ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਲੈਤੀ ਆ ਤੁਹਾਨੂੰ, ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਆ। ਤੇ ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਤੁਹਾਨੂੰ ਦੱਸਿਆ। ਬਾਕੀ ਸਾਂਭੀ ਬਲੀ ਚੰਗੀ ਹੈਗੀ, ਫੇਸ ਕੁਆਲਿਟੀ ਸੋਹਣੀ ਆ, ਸਿੰਗਾਂ ਦੀ ਕੁੰਡੀ ਹੈਗੀ, ਬਾਡੀ ਬਣਤਰ ਦੀ ਬਹੁਤ ਭਾਰੀ ਆ, ਥਣ ਲੇਵੇ ਦੀ ਸਾਫ ਆ, ਨਾੜਾਂ ਨੂੜਾਂ ਚੰਗੀਆਂ ਗੀਆਂ ਤੇ ਮੁੱਠੀ ਦੀ ਚਵਾਈ ਵਾਲੇ ਥਣ ਆ ਬਹੁਤ ਵਧੀਆ, ਚੌੜਾਈ ਬਹੁਤ ਆ ਬੈਕ ਸਾਈਡ ਤੋਂ ਦੇਖੋ ਤੁਸੀਂ। ਤੇ ਤਕਰੀਬਨ ਹਜੇ ਇੱਕ ਹਫ਼ਤਾ ਦੱਸਿਆ ਸੀ ਨਾ ਪਿਆ, ਇੱਕ ਹਫ਼ਤਾ ਲੈ ਜੂ ਤੇ ਤਿਆਰੀ ਹੁਣ ਵੀ ਚੰਗੀ ਹੈਗੀ ਤੇ ਹਫ਼ਤੇ ਤਾਈਂ ਬਹੁਤ ਚੰਗਾ ਅਡਰ ਤਿਆਰ ਕਰ ਲੈਣਾ ਗਾ ਇਹਨੇ।
ਹਾਂ, ਲੈ ਜੂਗਾ।
ਤੇ ਥਣ ਤੁਹਾਨੂੰ ਆਪਾਂ ਨੇੜਿਓਂ ਦਿਖਾ ਦਿੰਨੇ ਆਗੇ। ਮੂਹਰਲੇ ਥਣ ਇੱਕੋ ਜਿਹੇ ਆ ਤੇ ਪਿਛਲੇ ਨਾਲ ਪਿਛਲੇ ਇੱਕੋ ਜਿਹੇ ਹੈਗੇ। ਬਾਕੀ ਚੌੜਾਈ ਬਹੁਤ ਆ, ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਚੌੜਾਈ ਬਹੁਤ ਆ ਗਈ। ਤੇ ਥਣਾਂ 'ਚ ਸਪੇਸ ਦੇਖ ਸਕਦੇ ਹੋ ਬਹੁਤ ਆ, ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ, ਮੁੱਠੀ ਦੀ ਚਵਾਈ ਵਾਲੇ ਬਹੁਤ ਵਧੀਆ ਥਣ ਆ। ਤੇ ਮੇਨ ਢਾਂਚੇ ਦੀ ਖੁੱਲ੍ਹੀ ਡੁੱਲੀ ਹੈਗੀ।
ਚੰਗੀ ਸੰਭੀ ਪਲੀ ਆ ਤੇ ਮੱਝ ਦੇ ਵਿੱਚ ਕੋਈ ਕਮੀ ਨਹੀਂ ਹੈਗੀ, ਪੂਰੀ ਚੰਗੀ ਹੈਗੀ। ਤੇ ਇੱਕ ਲੱਖ ਤੀਹ ਹਜ਼ਾਰ ਮੁੱਲ ਆ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਂਦਾ ਹੁੰਦਾ ਗਾ। ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਜਿਹਨੂੰ ਵੀ ਇਹ ਮੱਝ ਪਸੰਦ ਆਉਂਦੀ ਆ ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਬਾਕੀ ਬਰੀਕ ਚਮੜੀ ਹੈਗੀ, ਬਾਕੀ ਠੰਡੀ ਸੀਲ ਆ, ਜਿਵੇਂ ਮੈਂ ਓਪਰਾ ਗਾ, ਕੋਈ ਇਹਨੇ ਓਪਰਾ ਨਹੀਂ ਕਰਿਆ ਗਾ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਹਰ ਪੱਖ ਤੋਂ, ਤੇ ਇੱਥੇ ਆ ਕੇ ਤਸੱਲੀ ਕਰਿਓ। ਕਈ ਵਾਰੀ ਵੀਡੀਓ ਦੇ ਵਿੱਚ ਜਾਨਵਰ ਉਨੀ ਦੱਖ ਨਹੀਂ ਦਿੰਦਾ ਗਾ, ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਹਰੇਕ ਪੱਖ ਤੋਂ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।